ਇਸ ਵੇਲੇ ਦੀ ਵੱਡੀ ਜਿਹੜੀ ਜਾਣਕਾਰੀ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ ਜਿਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਿਸਾਨ ਆਗੂ ਲੱਖੋਵਾਲ ਵੱਲੋਂ ਜਿਹੜਾ ਸਮਰਥਨ ਦਿੱਤਾ ਗਿਆ ਹੈ ਪੂਰਾ ਸੱਚ ਕੀ ਆ ਸੀ ਉਹਨਾਂ ਦੇ ਨਾਲ ਫੋਨ 'ਤੇ ਗੱਲਬਾਤ ਕਰਾਂਗੇ ਲੱਖੋਵਾਲ ਸਾਹਿਬ ਚਰਚਾਵਾਂ ਬੜੀਆਂ ਚੱਲ ਰਹੀਆਂ ਨੇ ਕਿ ਤੁਸੀਂ ਜਿਹੜਾ ਅਕਾਲੀ ਦਲ ਨੂੰ ਸਮਰਥਨ ਕੀਤਾ ਹੈ ਕਿ ਵਾਕਈ ਹੈਗਾ ਕਿਸ ਤਰ੍ਹਾਂ ਦਾ ਕੁਝ ਖਾਸ ਨਹੀਂ ਇਹ ਜੀ ਕੋਈ ਗੱਲ ਨਹੀਂ ਜਿਹੜੀ ਯਾਤਰਾ ਸੀ ਉਹ ਸਾਡੇ ਪਿੰਡ ਵਿੱਚ ਦੀ ਲੰਘ ਰਹੀ ਸੀ ਦਰਾਮੂਰੇ ਸਾਡਾ ਖੇਚਕਰ ਆ ਜੀ ਤੇ ਉਹ ਮਜੀਠੀਆ ਸਾਹਿਬ ਤੇ ਜਿਹੜੇ ਬਾਕੀ ਉਹ ਲੀਡਰ ਸੀਗੇ ਉਹਨਾਂ ਦੇ ਯਾਤਰਾ ਦੇ ਵਿੱਚ ਉਹ ਲਖਣ ਸਾਹਿਬ ਦੇ ਵੱਡੇ ਲਖਣ ਸਾਹਿਬ ਕਿਉਂਕਿ ਉਹ ਘਰੋਂ ਬਾਹਰ ਨਹੀਂ ਜਾਂਦੇ ਉਹਨਾਂ ਦੇ ਸਿਹਤ ਦਾ ਹਾਲਚਾਲ ਪੁੱਛਣ ਉਹ ਘਰ ਆਏ ਸੀ ਜੀ ਤੇ ਇਹ ਸੱਚ ਹੈ ਕੋਈ ਅਸੀਂ ਅਸੀਂ ਯਾਤਰਾ ਦੇ ਵਿੱਚ ਸ਼ਾਮਿਲ ਨਹੀਂ ਹੋਏ ਨਾ ਯਾਤਰਾ ਮੰਗਾਏ ਆ ਕਰੇ ਆਇਆ ਕਰੇ ਚਾਹ ਪਾਣੀ ਪੁਲਾਇਆ ਉਹਨਾਂ ਨੂੰ ਦਾ 15 ਮਿੰਟ ਬੈਠੇ ਤੇ ਚਲੇ ਗਏ ਜੀ ਚਾਹ ਲਖੋਲ ਸਾਹਿਬ ਤੇ ਚਾਵਾ ਚੱਲਦੀ ਜਾਣਾ ਤੁਹਾਡੇ ਜਿਹੜੇ ਸਾਥੀ ਨੇ ਕੁਝ ਕਿਸਾਨ ਆਗੂ ਨੇ ਉਹ ਕਹਿ ਰਹੇ ਨੇ ਵੀ ਹਾਂ ਵੀ ਚਾਹ ਪਾਣੀ ਪੁਲਾਇਆ ਸਰੋਪਾ ਪਾਇਆ ਗਿਆ ਕੀ ਕਿਸਾਨ ਆਗੂਆਂ ਵੱਲੋਂ ਜਿਹੜਾ ਹੈ ਉਹਨਾਂ ਨੂੰ ਹਮਾਇਤ ਕਰਨ ਦੀ ਜਿਹੜੀ ਅੰਦਰੋਂ ਅੰਦਰ ਦੀ ਗੱਲ ਆ ਉਹ ਚੱਲੀ ਹੈ ਕੋਈ ਇਸ ਤਰ੍ਹਾਂ ਦਾ ਕੋਈ ਸੱਚ ਹੈਗਾ ਕਿਉਂਕਿ ਚਰਚਾਵਾਂ ਬੜੀਆਂ ਚੱਲ ਰਹੀਆਂ ਨੇ ਇੱਕ ਪਾਸੇ ਜਿਹੜਾ ਸ਼ੰਭੂ ਬੈਰੀਕੇਡ ਤੋਂ ਪਰਤਣਾ ਲੱਗਾ ਹੈ ਦੂਜੇ ਪਾਸੇ ਖਨੋਰੀ ਲੱਗਿਆ ਹੋਇਆ ਹੈ ਤੇ ਕਿਸਾਨ ਆਪਣੀ ਮੰਗਾਂ ਤੇੜੇ ਹੋਏ ਨੇ ਕੀ ਲੱਗਦਾ ਹੈ ਕਿ ਵਾਕਈ ਇਸ ਤ ਨੇ ਕੋਈ ਵੀ ਕਿਸੇ ਦੇ ਘਰੇ ਕੋਈ ਪਾਰਟੀ ਆ ਸਕਦੀ ਹੈ ਉਹਨੂੰ ਚਾਹ ਪਾਣੀ ਬਰਵਾਉਣਾ ਸਾਡਾ ਫਰਜ ਆ ਇਹ ਤਾਂ ਨੈਤਿਕ ਜ਼ਿੰਮੇਵਾਰੀ ਆ ਜੀ ਬੜੇ ਅੱਗੇ ਵੀ ਸਾਰੇ ਲੀਡਰ ਸਾਡੇ ਘਰ ਆਉਂਦੇ ਆ ਹਮ ਸਾਰੀਆਂ ਪਾਰਟੀਆਂ ਦੇ ਆਉਂਦੇ ਆ ਹਮ ਇਹ ਥੋੜੋ ਵੀ ਜੇ ਅੱਜ ਕੋਈ ਬੰਦਾ ਆ ਗਿਆ ਚਾਹ ਪੀ ਖੇਤ ਅਸੀਂ ਉਹਦੇ ਨਾਲ ਲੱਗੇ ਤੇ ਅਸੀਂ ਤਾਂ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਉਹਦੇ 'ਚ ਵੀ ਕਿਹਾ ਵੀ ਕੈਂਡੀਡੇਟ ਦੇਖ ਕੇ ਭਾਜਪਾ ਦਾ ਵਿਰੋਧ ਆ ਭਾਜਪਾ ਦਾ ਵਿਰੋਧ ਕਰਨਾ ਹਮ ਉਹਨਾਂ ਨੂੰ ਸਵਾਲ ਪੁੱਛਣੇ ਆ ਹਮ ਬਾਕੀ ਕੈਂਡੀਡੇਟ ਜਿਹੜਾ ਜਿੱਤਣ ਵਾਲਾ ਭਾਜਪਾ ਨੂੰ ਹਰਾਉਣ ਵਾਲਾ ਉਹ ਦੇਖ ਕੇ ਚੰਗਾ ਕੈਂਡੀਡੇਟ ਜਿਹੜਾ ਤੁਹਾਡਾ ਕੰਮ ਆ ਉਹ ਅੱਜ ਕੁੱਲ ਕੌਸਾ ਮਾ ਲਾਸਵਾਲਾ ਕੀ ਲੱਗਦਾ ਕਿਉਂਕਿ ਹੁਣ ਚੋਣ ਜਾਤਾਂ ਵੀ ਲੱਚੁਕਿਆ ਕੈਂਡੀਡੇਟ ਵੀ ਅਨਾਉਂਸ ਹੋ ਚੁੱਕੇ ਨੇ ਕੀ ਲੱਗਦਾ ਹੁਣ ਕੀ ਲੱਗਦਾ ਤੁਹਾਨੂੰ ਕੋਈ ਮਸਲਾ ਹੱਲ ਹੋ ਸਕੇਗਾ ਕਿਉਂਕਿ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਕਿਸਾਨ ਆਪਣੀ ਅੜੀ ਤੇ ਆੜੇਵੇਂ ਵੀ ਇਹ ਕੇਂਦਰ ਸਰਕਾਰ ਆਉ ਉਹ ਮੰਗਾਂ ਨਹੀਂ ਮੰਦੀ ਕੀ ਲੱਗਦਾ ਕਿ ਹੁਣ ਇਸ ਮਸਲੇ ਨੂੰ ਕਿਵੇਂ ਹੱਲ ਕੀਤਾ ਜਾ ਸਕਦਾ ਚਲੋ ਲੜਾਈਆਂ ਤਾਂ ਸਾਡੀਆਂ ਚੱਲਦੀਆਂ ਰਹਿਣੀਆਂ ਨੇ 50 ਸਾਲ ਤੋਂ ਲੜਾਈ ਕਿਸਾਨੀ ਲਈ ਲੜਦੇ ਅਸੀਂ ਆ ਰਹੇ ਹਾਂ ਜੀ ਤੇ ਕੋਈ ਗੱਲ ਦੀ ਜੇ ਨਵੀਂ ਸਰਕਾਰ ਆਜੂਗੀ ਉਹਦੇ ਨਾਲ ਨਹੀਂ ਇਕੱਠਾਂਗੇ ਜਿਹੜੀ ਵੀ ਸਰਕਾਰ ਆਈ ਮੰਗਾ ਤਾਂ ਮੰਨਣੀ ਆਈ ਪੈਣਗੇ ਇਹਨਾਂ ਨੂੰ ਕਿਸਾਨਾਂ ਦੇ ਰੋ ਅੱਗੇ ਕਿਸਾਨ ਫਿਰ ਇਕੱਠੇ ਹੋ ਜਾਣਗੇ ਬਿਲਕੁਲ ਬਿਲਕੁਲ ਲਾਸ ਵਾਲਾ ਆਮ ਲੋਕ ਕੋਲ ਕੀ ਕਹਿਣਾ ਹੈ ਕਿਉਂਕਿ ਜਿਹੜੀ ਚਰਚਾਵਾਂ ਬਾਤ ਚੱਲ ਰਹੀਆਂ ਨੇ ਵੀ ਹਾਂ ਲੋਖਵਾਲ ਨੇ ਜਿਹੜਾ ਸਮਰਥਨ ਦਿੱਤਾ ਉਹਨਾਂ ਨੂੰ ਖਾਸ ਤੌਰ ਤੇ ਕੀ ਜਿਹੜਾ ਚਿੱਤੀ ਸਥਾਪਤ ਕਰਨ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਨਹੀਂ ਕੋਈ ਸਮਰਥਨ ਨਹੀਂ ਕੋਈ ਅਸੀਂ ਸਟੇਜ ਤੇ ਨਹੀਂ ਗਏ ਕੋਈ ਉਹਨਾਂ ਦੇ ਨਾਲ ਨਹੀਂ ਗਏ ਹੈਗੇ ਉਹ ਤਾਂ ਸਾਡੀ ਮੀਟਿੰਗ ਤੇ ਜੇ ਸਮਰਥਨ ਦੇਣਾ ਹੋਊ ਤਾਂ ਅਸੀਂ ਪੰਜਾਬ ਦੀ ਮੀਟਿੰਗ ਖੱਦ ਕੇ ਉੱਥੇ ਸਮਰਥਨ ਦਿੰਦੇ ਹੁੰਦੇ ਹੁੰਦੇ ਆ ਉੱਥੇ ਸਾਰੇ ਜ਼ਿਲ੍ਹਿਆਂ ਦੀਆਂ ਸਾਰੇ ਉਹ ਖੁੱਲਾ ਛੱਡਣਾ ਅੱਗੇ ਪਿਛਲੀ ਵਾਰੀ ਵੀ ਅਸੀਂ ਖੁੱਲਾ ਛੱਡਾਇ ਸੀ ਦੀ ਮਰਜ਼ੀ ਮਦਦ ਕਰੋ ਉਹ ਅਸੀਂ ਆਪ ਮੀਟਿੰਗ 'ਚ ਫੈਸਲਾ ਲਵਾਂਗੇ ਅਸੀਂ ਕੱਲੀ ਨਹੀਂ ਲੈਣਾ